ਮੇਰਾ ਖਿਆਲ ਜਾਂ ਤੇ GST ਦੀ ਗੱਲ ਕਰ ਰਹੇ ਹੋ ਕਿ ਅੱਜ ਨਵਰਾਤਿਆਂ ਦਾ ਦਿਨ ਹੈ, ਜਿੱਥੇ ਮੈਂ ਸਮੁੱਚੇ ਭਾਰਤ ਵਰਸ਼ ਨੂੰ ਜਾਂ ਬਾਹਰ ਰਹਿੰਦੇ ਆਪਣੇ ਭਾਰਤੀਆਂ ਨੂੰ ਵਧਾਈ ਦਿੰਦਾ ਇਸ ਦਿਨ ਦੀਆਂ, ਵਪਾਰੀਆਂ ਨੂੰ ਸ਼ੁਭਕਾਮਨਾਵਾਂ ਦਿੰਦਾ। ਉੱਥੇ ਨਾਲ ਹੀ ਜੋ GST ਦਾ ਬਦਲਾਅ, ਵੱਡਾ ਬਦਲਾਅ ਆਇਆ, ਔਰ ਮੈਂ ਕਹਿੰਦਾ ਇੱਕ ਆਮ ਜਨਤਾ ਲਈ ਬਹੁਤ ਵੱਡਾ ਬਦਲਾਅ ਹੈ। ਜੇ ਸਾਡੇ ਰੈਡੀਮੇਡ ਰੇਟ ਦੇ ਵਿੱਚ ਲਾ ਲਈਏ, ਪਹਿਲਾਂ 999 ਤੱਕ ਜੋ ਸਾਡਾ GST 5% ਸੀ, ਉਸ ਤੋਂ ਉੱਪਰ ਆਲ ਓਵਰ 12% ਸੀ। ਹੁਣ 2499 ਤੱਕ ਜਿਹੜਾ GST ਹੈ 5% ਕਰਤਾ ਸਰਕਾਰ ਨੇ, ਪਰ ਉਸ ਤੋਂ ਉੱਪਰ 18% ਕਰਤਾ। ਕੋਈ ਗੱਲ ਨਹੀਂ, ਅਸੀਂ ਦੁਬਾਰਾ ਅਗਲੇ ਸਾਲ ਮੰਗ ਰੱਖ ਲਾਂਗੇ। ਪਹਿਲੇ ਵੀ ਮੰਗ ਸਾਡੇ ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਨੇ ਸ਼੍ਰੀ ਪਿਆਰਾ ਲਾਲ ਸੇਠ, ਸੈਕਟਰੀ ਸ਼ਮੀਰ ਜੈਨ, ਸੁਨੀਲ ਮਹਿਰਾ ਜੀ, ਸਾਰਿਆਂ ਨੇ ਬਹੁਤ ਲੈਟਰ ਦੇ ਲਿਖੇ ਟਾਈਮ ਬਾਈ ਟਾਈਮ, ਔਰ ਸਾਡੀ ਮੋਦੀ ਦੇ ਤੀਜੀ ਟਰਮ ਦੇ ਵਿੱਚ ਮੰਗ ਪੂਰੀ ਹੋਈ ਹੈ। GST ਦੀ ਰਿਵਾਈਜ਼ ਹੋਏ ਨੇ ਰੇਟ। ਤੋਂ ਪਹਿਲਾਂ ਬੜੀਆਂ ਮੀਟਿੰਗਾਂ ਹੁੰਦੀਆਂ ਰਹੀਆਂ। ਹੁਣ ਆਉਣ ਵਾਲੀ ਮੀਟਿੰਗ ਸਾਨੂੰ ਜਿੱਥੇ ਪੰਜਾਬ ਵਪਾਰ ਨੇ ਵਿਸ਼ਵਾਸ ਦਵਾਇਆ, ਉੱਥੇ ਸੈਂਟਰ ਮਿਨਿਸਟਰ, ਫਾਈਨੈਂਸ ਮਿਨਿਸਟਰ ਸੀ ਮੈਡਮ ਨੇ ਵੀ ਵਿਸ਼ਵਾਸ ਦਵਾਇਆ ਵੀ ਅਸੀਂ ਦੁਬਾਰਾ ਇਹਨੂੰ ਜੋ ਨੈਕਸਟ ਸਾਡਾ ਆਏਗਾ ਬਜਟ, ਜ਼ਰੂਰ ਗੌਰ ਕਰਾਂਗੇ ਇਸ ਚੀਜ਼ ਦੀ। ਸੋ ਧੰਨਵਾਦ ਕਰਦਾ ਸਰਕਾਰ ਦਾ, ਵਪਾਰੀਆਂ ਲਈ ਸੁੱਖ ਦਾ ਸਾਹ ਹੈ। ਪਰ ਉੱਥੇ ਨਾਲ ਹੀ ਸਰਕਾਰ ਨੂੰ ਇੱਕ ਬੇਨਤੀ ਕਰਦਾ, ਥੋੜਾ ਸਰਲ ਵੀ ਕਰ ਦਿਓ ਇਹਨੂੰ। ਜਿਵੇਂ ਆਲ ਇੰਡੀਆ, ਮਤਲਬ ਅੱਜ ਕਹਿੰਦੇ ਆ ਭਾਰਤ ਤੋਂ ਬਿਨਾਂ ਫੋਰਨ ਚੱਲ ਜਾਈਏ ਅਸੀਂ, ਤਾਂ ਉਹ ਸਾਰਾ ਸੂਈ ਤੋਂ ਲੈ ਜਾ ਤੇ ਇੱਕੋ ਹੀ ਸਲੈਬ ਹੈ GST ਦੀ। ਸੋ ਅਸੀਂ ਪੰਜਾਬ ਦੇ ਵਪਾਰ ਮੰਡਲ ਦੇ ਵੱਲੋਂ, ਸਮੁੱਚੇ ਵਪਾਰੀਆਂ ਦੇ ਵੱਲੋਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ। ਸਾਡੇ ਹੀ ਪੰਜਾਬੀ ਦੀ ਗੱਲ, ਸੂਈ ਤੋਂ ਲੈ ਕੇ ਜਹਾਜ਼ ਤੱਕ, ਮੈਂ ਕਹਿੰਦਾ ਕਈ ਦੁਕਾਨ ਤੇ ਸੂਈ ਤੋਂ ਲੈ ਕੇ ਜਹਾਜ਼ ਤੱਕ ਮਿਲਦਾ ਜੀ ਨਾ। ਸਰਕਾਰ ਵੀ ਕਹਿੰਦਾ ਅਸੀਂ ਵੀ ਸੂਈ ਤੋਂ ਲੈ ਕੇ ਜਹਾਜ਼ ਤੱਕ ਇੱਕੋ ਹੀ ਸਲੈਬ ਕਰਦੇ GST, ਉਹ 2% ਕਰਦੇ, 5 ਕਰਦੇ, 3 ਕਰਦੇ, 4 ਕਰਦੇ, ਤਾਂ ਕਿ ਸਾਡਾ ਜਿਹੜਾ ਝੰਜਟ ਹੈ ਨਾ ਜੀ ਅਕਾਊਂਟੈਂਟ ਵਿੱਚ ਘੁੰਮਣ ਵਾਲਾ, ਜਾਂ ਜਿਹੜਾ ਸਾਡਾ ਬਹੁਤਾ ਦੁਕਾਨਦਾਰ ਨਾ ਅਨਪੜ੍ਹ ਹੁੰਦਾ ਜੀ, ਜੋ ਬੰਦਾ ਕੋਈ ਬਿਜ਼ਨਸ ਹੀ ਨਾ ਪੜ੍ਹਾਈ ਨਾ ਕਰਦਾ, ਇਹਨੂੰ ਵਪਾਰ ਖੋਲ੍ਹ ਕੇ ਦੇ ਦਿਓ, ਤੇ ਵਪਾਰ ਗੁੰਝਲਦਾਰ ਹੋ ਗਿਆ। ਸਰਕਾਰ ਨੂੰ ਬੇਨਤੀ ਕਰਦਾ, ਵਪਾਰ ਜਿਹੜਾ ਸੌਖਾ ਕਰ ਦਿਓ, GST ਦੀ ਇੱਕ ਧਾਰਾ ਕਰ ਦਿਓ, ਕੋਈ ਵੀ ਧਾਰਾ 5% ਕਰੋ, 4 ਕਰੋ, 3 ਕਰੋ, ਵੀ ਸਾਨੂੰ ਜਿਹੜੀ ਇਹਨੂੰ ਅੱਜ ਰਿਲੀਫ ਲੱਗ ਰਿਹਾ, ਤਾਂ ਕਿ ਸਾਰੇ ਸਰਕਾਰ ਦੇ ਹੁਣ ਗਈ ਸਰ, ਕੋਈ ਸਰਕਾਰ ਆ ਕੇ ਸਾਨੂੰ ਸੁੱਖ ਦੇ ਗਈ ਸੀ ਇਸ ਚੀਜ਼। ਅੱਜ ਕੋਈ ਕੁਝ ਮੈਡੀਸਨ ਤਾਂ 0% ਦੀ ਕਰਤੀ ਇਹਨਾਂ ਨੇ, ਔਰ ਉੱਥੇ ਜਿਹੜਾ ਹੈਲਥ ਇੰਸ਼ੋਰੈਂਸ ਹੈ ਉਸ ਤੇ ਵੀ GST ਘਟਾਇਆ ਇਹਨਾਂ ਨੇ। ਮੇਰਾ ਖਿਆਲ ਸ਼ਾਇਦ 0% ਹੀ ਕਰਤਾ ਇਹਨਾਂ ਨੇ GST, ਮੈਂ ਪ੍ਰੋਪਰ ਪੜ੍ਹ ਨਹੀਂ ਪਾਇਆ, ਪਰ ਹੈਲਥ ਇੰਸ਼ੋਰੈਂਸ ਜੋ ਹੈਗੇ ਨੇ ਉਹ ਵੀ ਸਸਤੇ ਹੋ ਗਏ ਨੇ। ਇਹ ਵੀ ਸਰਕਾਰ ਨੂੰ ਸ਼ਾਬਾਸ਼ੀ ਹੈ ਇਸ ਚੀਜ਼ ਦੀ, ਜਿਹਦੇ ਸਰਕਾਰ ਬੁਨਿਆਦੀ ਸਹੂਲਤਾਂ ਪੂਰੀਆਂ ਕਰ ਰਹੀ ਹੈ। ਪੰਜਾਬ ਸਰਕਾਰ ਕੁਝ ਅਨਾਉਂਸ ਪਿੱਛੇ ਕੀਤਾ ਵੀ 10 ਲੱਖ ਦਾ ਇਲਾਜ ਮੁਫਤ ਕਰਾਵਾਂਗੇ। ਸੈਂਟਰ ਗਵਰਨਮੈਂਟ ਦੇ 5 5 ਲੱਖ ਦੇ ਕਾਰਡ ਬਣੇ, ਆਯੁਸ਼ਮਾਨ ਕਾਰਡ ਬਣੇ ਹੋਏ ਨੇ। ਸੋ ਜੇ ਕਿਤੇ ਇਹਦੇ ਵੀ GST health insurance ਸਹੀ ਮੈਂ ਇੰਪਲੀਮੈਂਟ ਹੋ ਕੇ ਆਂਦਾ, ਤਾਂ ਮੈਂ ਜਿੱਥੇ ਹੈਲਥ ਇੰਸ਼ੋਰੈਂਸ ਸਸਤੇ ਹੋ ਜਾਣਗੇ, ਉੱਥੇ ਆਮ ਵਰਗ ਨੂੰ ਹੈਲਥ ਇੰਸ਼ੋਰੈਂਸ ਕਰਾਉਣ 'ਚ ਵੀ ਸਹਾਈ ਹੋਊਗਾ ਇਸ ਚੀਜ਼ ਦੇ ਵਿੱਚ।
ਕੇਂਦਰ ਸਰਕਾਰ ਦੇ ਵੱਲੋਂ ਚਾਹੇ ਉਹ ਟੂ ਵੀਲਰ ਆ, ਫੋਰ ਵੀਲਰ ਆ ਜਾਂ ਫਿਰ ਸੀਮਿੰਟ ਦੀਆਂ ਬੋਰੀਆਂ ਨੇ, ਕਾਫੀ ਅਜਿਹੀਆਂ ਚੀਜ਼ਾਂ ਨੇ, ਚਾਹੇ ਮੈਡੀਸਨ ਆ, ਉਹਦੇ ਵਿੱਚ ਕਾਫੀ ਆਮ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ। ਸਾਨੂੰ ਲੱਗਦਾ ਕਿ ਦੀਵਾਲੀ ਤੋਂ ਪਹਿਲਾਂ ਇੱਕ ਦੇਸ਼ ਵਾਸੀਆਂ ਨੂੰ ਵੱਡਾ ਕੇਂਦਰ ਸਰਕਾਰ ਦੇ ਵੱਲੋਂ ਤੋਹਫਾ ਦਿੱਤਾ ਗਿਆ। ਤੋਹਫੇ ਦੇ ਰੂਪ ਦੇ ਵਿੱਚ ਜਿਹੜੇ ਮਕਾਨ ਬਣਾਉਣਾ ਚਾਹੁੰਦੇ ਸੀ, ਸਾਡੇ ਵਰਗੇ ਲੋਕ ਸੋਚਦੇ ਨੇ, ਇਹ ਵੀ ਸੋਚਦੇ ਸੀ ਵੀ ਬੜਾ ਸੀਮਿੰਟ ਮਹਿੰਗਾ ਹੋ ਗਿਆ, ਹੁਣ ਤਕਰੀਬਨ ਦੱਸਿਆ ਜਾ ਰਿਹਾ ਕਿ 40 ਕੁ ਰੁਪਏ ਜੋ ਥੈਲਾ ਉਹ ਸਸਤਾ ਹੋ ਚੁੱਕਿਆ, ਜਿਸ ਨਾਲ ਮੈਨੂੰ ਲੱਗਦਾ ਕਿ ਆਮ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲੂਗੀ, ਚਾਹੇ ਕੋਈ ਟੂ ਵੀਲਰ ਨੇ ਖਰੀਦਣ ਵਾਲਾ, ਕਿਉਂਕਿ ਆਪਾਂ ਅਕਸਰ ਦੇਖਿਆ ਕਿ ਦੀਵਾਲੀ ਦੇ ਮੌਕੇ ਦੇ ਉੱਤੇ ਟੂ ਵੀਲਰ ਜ਼ਿਆਦਾਤਰ ਲੋਕ ਲੈਂਦੇ ਨੇ, ਸ਼ੁਭ ਮੰਨਿਆ ਜਾਂਦਾ, ਪਰ ਉਹਨਾਂ ਦੇ ਲਈ ਜਦੋਂ 10-10 20-20 ਹਜ਼ਾਰ ਰੁਪਇਆ ਘੱਟ ਮਿਲੂਗਾ, ਲੱਖ ਰੁਪਏ ਵਾਲੀ ਚੀਜ਼ 80,000 ਰੁਪਏ ਦੀ ਮਿਲੂਗੀ, ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਨੇ ਉਹਨਾਂ ਦੀ ਤਾਂ ਦੀਵਾਲੀ ਪਹਿਲਾਂ ਹੀ ਬਣਾ ਦਿੱਤੀ। ਜਿਸ ਤਰ੍ਹਾਂ ਮੈਂ ਆਖਿਆ ਸਾਰਿਆਂ ਨੂੰ ਮਿਲੇ, ਚਾਹੇ ਉਹ ਕਿਸਾਨ ਆ, ਚਾਹੇ ਵਪਾਰੀ ਆ, ਚਾਹੇ ਆਮ ਲੋਕ ਨੇ। ਟੂ ਵੀਲਰ ਜਾਂ ਫੋਰ ਵੀਲਰ ਦੀ ਆਪਾਂ ਗੱਲ ਕਰਦੇ ਆ, ਉਹਦੇ ਵਿੱਚ ਟਰੈਕਟਰ ਵੀ ਆ ਗਿਆ। ਕਿਸਾਨਾਂ ਨੂੰ ਵੀ ਵੱਡੀ ਰਾਹਤ ਆ, ਕਿਉਂਕਿ ਜੇਕਰ ਛੋਟੇ ਕਿਸਾਨ ਦੀ ਗੱਲ ਕਰ ਲਈਏ, 4-5 ਏਕੜ ਵਾਲੇ ਦੀ ਗੱਲ ਕਰ ਲਈਏ, ਤਾਂ ਟਰੈਕਟਰ ਲੈਣ ਦਾ ਸਮਰੱਥ ਨਹੀਂ ਹੁੰਦਾ। ਪਰ ਹੁਣ ਜਦੋਂ ਮੈਨੂੰ ਲੱਗਦਾ ਕਿ ਵੱਡੀ ਕਟੌਤੀ ਹੋਣ ਜਾ ਰਹੀ ਹੈ ਕਿ ਛੋਟਾ ਵੀ ਕਿਸਾਨ ਮੈਨੂੰ ਲੱਗਦਾ ਰਲ ਮਿਲ ਕੇ ਜਾਂ ਫਿਰ ਇਕੱਲਾ ਵੀ ਉਸ ਨੂੰ ਟਰੈਕਟਰ ਨੂੰ ਹਾਇਰ ਕਰ ਸਕਦਾ, ਲੈ ਸਕਦਾ, ਤਾਂ ਕੇਂਦਰ ਸਰਕਾਰ ਨੇ ਕੁੱਲ ਮਿਲਾ ਕੇ ਦੀਵਾਲੀ ਦੇ ਉੱਤੇ ਜੋ ਦੇਸ਼ ਵਾਸੀ ਨੇ ਇੱਕ ਵੱਡਾ ਤੋਹਫਾ ਦਿੱਤਾ, ਜੋ ਕਿ ਅਸੀਂ ਧੰਨਵਾਦ ਕਰਦੇ।
ਜੀ, ਧੰਨਵਾਦ।
ਧੰਨਵਾਦ ਕਰਦਾ ਸੈਂਟਰ ਸਰਕਾਰ ਦਾ, ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਤੋਹਫਾ ਦਿੱਤਾ ਇਹ GST ਵਾਲਾ। ਲੇਕਿਨ ਥੋੜ੍ਹਾ ਜਿਹਾ ਇੱਕ ਚੀਜ਼ ਨਾਲ ਹੈ ਕਿ ਜਿਹੜਾ ਗਾਇਬ ਹੈ ਨਾ, ਜਿਹੜਾ ਵਿੱਚੋਂ ਗੈਪ ਹੈ 5% ਤੇ 18% ਦਾ, ਉਹ 13% ਦਾ ਗੈਪ ਬਹੁਤ ਜ਼ਿਆਦਾ ਪਾਤਾ ਇਹਨਾਂ ਨੇ। ਔਰ ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ 12 ਤੋਂ 0 ਤੇ ਆ ਗਏ ਜਾਂ 5 ਤੋਂ 0 ਤੇ ਆ ਗਏ। ਉਹ ਜਿਹੜੇ 0 ਤੇ ਆ ਗਏ, ਉਹਦਾ ਜਿਹੜਾ ਮੈਂ ITC return ਹੈ ਜਾਂ ਜੋ ਵੀ ਹੈ, ਦੁਕਾਨਦਾਰ ਨੇ ਦੇਖੋ ਪਰਚੇਜ਼ਿੰਗ ਕੀਤੀ ਹੋਈ ਹੈ, ਕਿਸੇ ਨੇ 12% ਤੇ ਕੀਤੀ, ਕਿਸੇ ਨੇ 5% ਕੀਤੀ, ਉਹ ਅੱਜ ਅਗਰ 0 ਤੇ ਆ ਗਏ ਤਾਂ ਉਹਦੀ ਕਿਸ ਤਰ੍ਹਾਂ ਉਹ ਐਡਜਸਟ ਕਰੇਗਾ, ਕੀ ਹੈ, ਇਹਦੇ ਬਾਰੇ ਵੀ ਹਾਲੇ ਡਿਟੇਲ ਦੇ ਵਿੱਚ ਕੁਛ ਹੈ ਨਹੀਂ। ਲੇਕਿਨ ਇਹ ਇੱਕ ਸਰਕਾਰ ਨੂੰ ਇਹ ਚਾਹੀਦਾ ਸੀ ਕਿ ਜਿਹੜੀ ਪਰਚੇਜ਼ ਪਹਿਲਾਂ ਕੀਤੀ ਹੋਈ ਹੈ ਵਪਾਰੀ ਨੇ, ਉਹ ਤੁਸੀਂ 0 ਤੇ ਕਰ ਰਹੇ ਹੋ, ਤਾਂ ਉਹਦਾ ਨਾਲ ਦੀ ਨਾਲ ਕੋਈ ਨਾਲ ਸੋਲੂਸ਼ਨ ਉਸੇ ਟਾਈਮ ਹੀ ਸਾਨੂੰ ਦੱਸਣਾ ਚਾਹੀਦਾ ਸੀ। ਤੇ ਦੂਜੀ ਗੱਲ ਜੇ ਆਪਾਂ ਕਹੀਏ, welcome ਵੀ ਕਰਦੇ ਹਾਂ ਅਸੀਂ, ਜਿਸ ਤਰ੍ਹਾਂ ਮਿਲਕ ਪ੍ਰੋਡਕਟ ਦੇ ਉੱਪਰ ਉਹਨਾਂ ਨੇ ਘਟਾਇਆ ਹੈ 5% ਤੋਂ, ਯਾਨੀ ਕਿ 0 ਕਰਤਾ, ਉਹਦੇ ਨਾਲ ਕਾਫੀ ਰਿਲੀਫ ਮਿਲਿਆ ਲੋਕਾਂ ਨੂੰ, ਕਿਉਂਕਿ ਡੇਲੀ ਯੂਜ਼ ਆਈਟਮਾਂ ਨੇ, ਉਹਦੇ ਨਾਲ ਰਿਲੀਫ ਮਿਲਿਆ। ਤੇ ਉਸ ਤੋਂ ਉੱਪਰ ਅਗਰ ਆਪਾਂ ਜਾਂਦੇ ਹਾਂ ਕੈਟਾਗਰੀ 'ਚ ਤਾਂ ਉਹਦੇ ਵੱਧ ਨੇ, ਯਾਨੀ ਕਿ ਇਹ ਗੈਪ ਦਾ ਸਿਸਟਮ ਸਮਝ ਨਹੀਂ ਆ ਰਿਹਾ। ਜਿਸ ਤਰ੍ਹਾਂ ਆਪਾਂ ਇੱਕ ਛੋਟੀ ਜਿਹੀ ਲਾ ਲਈ, ਪੇਪਰ ਤੇ ਹੈ, ਪੇਪਰ ਤੇ ਉਹਨਾਂ ਨੇ ਕਰਤਾ 18%, ਕਾਪੀ ਤੇ 0 ਹੈ। ਮਤਲਬ ਕਿ ਜੇ ਪੇਪਰ ਤੇ 18 ਹੈ ਤਾਂ ਕਾਪੀ ਤੇ 0 ਹੈ, ਉਹਦਾ ਵੀ ਹਾਲੇ ਕੋਈ ਸਿਸਟਮ ਜਾਂ ਕੀ ਕੀਤਾ ਇਹਨਾਂ ਨੇ, ਕੀ ਨਹੀਂ ਕੀਤਾ। ਲੇਕਿਨ ਚਲੋ ਫਿਰ ਵੀ ਅਸੀਂ welcome ਕਰਦੇ ਹਾਂ ਇਸ ਚੀਜ਼ ਦਾ, ਕਿਉਂਕਿ ਇਹਦੇ ਨਾਲ ਕਾਫੀ ਰਿਲੀਫ ਹੱਦ ਤੱਕ ਹਰੇਕ ਨੂੰ, ਵਪਾਰੀ ਨੂੰ, ਕਿਸਾਨ ਨੂੰ, ਆਮ ਲੋਕਾਂ ਨੂੰ, ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਚਲੋ ਚੱਲ ਰਹੀ ਸੀ ਸਿਸਟਮ, ਉਹਦੇ ਨਾਲ ਵੀ ਕਾਫੀ ਫਰਕ ਪਿਆ।
ਜਿਹੜੀ ਆਮ ਜਨਤਾ ਜੀ, ਉਹ ਤਾਂ ਜਿਹੜਾ ਕਮਾਣਾ ਉਹੀ ਖਾਣਾ ਹਨਾ, ਜੇ ਵਿਚਾਰੇ ਉਹਨਾਂ ਨੇ ਭਰਨਾ ਪੈ ਜਾਂਦਾ, ਕਿੱਥੋਂ ਭਰਦੇ ਆਪਾਂ ਹਨਾ GST। ਆਪਾਂ ਤਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਵੀ GST ਕਢਾਈ ਹੈਗੀ।
ਸਾਰਿਆਂ ਲਈ।
ਹਾਂਜੀ, ਕਿਸ ਤਰ੍ਹਾਂ ਦੇ ਦੋਗੇ, ਜਿਵੇਂ ਸੀਮੈਂਟ ਦੇ ਰੇਟ ਸੀਗੇ ਤੇ ਉਹ ਤੇ ਵੀ ਜਿਹੜੀ GST ਘਟੀ ਆ, ਹੁਣ ਆਮ ਲੋਕਾਂ ਨੂੰ ਮਕਾਨ ਪਾਣਾ ਬਹੁਤ ਔਖਾ ਹੋ ਗਿਆ ਸੀ।
ਹਾਂਜੀ, ਬਹੁਤ ਵਧੀਆ ਹੋਇਆ ਜੀ। ਆਪਾਂ ਤਾਂ ਕਹਿ ਰਹੇ ਹਾਂਗੇ ਘਟੀ ਆ ਗਈ, ਵਧੀਆ ਫਾਇਦੇ ਦੀ ਗੱਲ ਆ ਜੀ। ਨਹੀਂ ਪਾਣਾ ਕਿੱਥੇ, ਆਮ ਜਨਤਾ ਕਿੱਥੇ ਮਕਾਨ ਪਾ ਲੈਂਦੀ? ਜਿਵੇਂ ਹੁਣ ਇੰਨਾ ਨੁਕਸਾਨ ਹੋਇਆ ਹਨਾ, ਵੀ ਘਰ ਡਿੱਗੇ ਨੇ ਕਿ ਲੋਕਾਂ ਦੇ ਮਕਾਨ ਗਿਰੇ ਨੇ, ਹੁਣ ਗਰੀਬ ਤੋਂ ਗਰੀਬ ਵੀ ਆਪਦੇ ਕਰ ਸਕਦਾ ਜੀ ਆਪਦਾ ਰਹਿਣ ਬਸੇਰਾ। ਹਾਂਜੀ।
ਬਹੁਤ ਵਧੀਆ ਹੈਗਾ, ਮਤਲਬ ਕਿ ਜੋ ਹੋ ਰਿਹਾ ਹੈਗਾ, ਮਤਲਬ ਕਿ ਇੰਨਾ ਨੁਕਸਾਨ ਹੋ ਚੁੱਕਿਆ ਕਿ ਗਰੀਬ ਬੰਦਾ ਨਾ ਇੱਕ ਵਾਰੀ ਜਮਾ ਥੱਲੇ ਡਿੱਗ ਕੇ ਉੱਪਰ ਜਾ ਰਿਹਾ, ਤੇ ਜੇ ਥੋੜੀ ਬਹੁਤੀ ਹੈਲਪ ਹੋਊਗੀ ਤਾਂ ਉਹ ਛੇਤੀ ਸੰਭਲ ਜਾਣਗੇ।